ਸ਼ਰਦਾਈ ਛਕ ਜਾਂਦੇ ਆ, ਦੇਗ ਛਕ ਜਾਂਦੇ ਆ, ਮਹਾਰਾਜ ਨੂੰ ਨਹੀਂ ਨਮਸਕਾਰ ਕਰਦੇ, ਪੜਾਅ ਨੂੰ ਐ ਨਹੀਂ ਨਮਸਕਾਰ ਕਰਦੇ।
ਹੂੰ
ਮੈਂ ਕਈ ਵੇਖੇ ਬਾਦਸ਼ਾਹ।
ਹੂੰ
ਹੁਣ ਇਹ ਆ ਸੋਚੋ ਵੀ ਜਿਹੜੇ ਗੁਰੂ ਘਰ ਆਇਆ ਵਾਂ, ਜਿੱਥੇ ਤੂੰ ਛਕਣ ਡਿਆ, ਉਹਨੂੰ ਨਮਸਕਾਰ ਕਰਨੀ ਚਾਹੀਦੀ ਕਿ ਨਹੀਂ ਕਰਨੀ? ਤੂੰ ਦੂਰੋਂ ਹੀ ਸੀਸ ਨਵਾ ਦੇ।
ਹੂੰ
ਇੱਦਾਂ ਆਉਂਦੇ ਆ, ਬਾਟਾ ਫੜ ਲੈਂਦੇ ਆ, ਛਕ ਕੇ ਚਲ ਜਾਂਦੇ।
ਹੂੰ
ਪਾਸ਼ੋ ਇੱਕ ਹੁੰਦੀ ਸੰਗਤ, ਜਿਹੜੀ ਸੰਗਤ ਹੁੰਦੀ ਮਰਿਆਦਾ ਨਾਲ ਛਕਦੀ ਆ, ਛਕਦੀ ਨਾ ਮਰਿਆਦਾ ਨਾਲ ਛਕਦੀ ਉਹ।
ਹੂੰ ਹੂੰ ਹੂੰ
ਤੇ ਇੱਕ ਹੁੰਦੇ ਇੱਦਾਂ ਜਿੱਦਾਂ ਹੁਣ ਵੇਲੋ ਛਕ ਕੇ ਸਿਰ ਵੀ ਨਹੀਂ ਢੱਕਦੇ, ਜੇ ਅਸੀਂ ਕਹਿ ਦਈਏ ਨਾ ਸਿਰ ਢੱਕੋ, ਵੀ ਸ਼ਹੀਦੀ ਦੇਗਾ ਸਿਰ ਢੱਕ ਲਓ, ਗਾੜੀਆਂ ਆਖ ਦਿੰਦੇ ਆ, ਬੋਲਦੇ ਗਾੜੀਆਂ।
ਹੂੰ ਹੂੰ ਹਾਂ।
ਹਾਂਜੀ, ਮੈਨੂੰ ਲੜਨ ਪੈਂਦੇ ਆ।
ਅੱਛਾ ਜੀ।
ਹਾਂਜੀ, ਲੜਨ ਪੈਂਦੇ। ਇੱਕ ਦੋ ਤਿੰਨ ਚਾਰ ਵਾਰੀ ਲੜਾਈ ਹੋਈ ਮੇਰੀ ਉੱਥੇ ਪਾਸ਼ੋ, ਬਹੁਤ ਜ਼ਿਆਦਾ ਲੜਾਈ ਹੋਈ।
ਅੱਛਾ ਜੀ। ਉੱਥੇ ਤੁਸੀਂ ਲਾਇਆ ਵਾ ਲਿਖ ਕੇ ਵੀ ਸਿਰ ਢੱਕ ਕੇ ਛਕੋ ਜੀ?
ਲਿਖ ਕੇ ਵੀ ਲਾਇਆ ਵਾ ਪਾਸ਼ੋ, ਮੈਂ ਕਹਿੰਦਾ ਜਿੰਨੀ ਵਾਰ ਆਉਂਦੇ ਮੈਂ ਕਹੀ ਜਾਂਦਾ ਵੀ ਭਾਊ ਸਿਰ ਢੱਕੋ, ਸਿਰ ਢੱਕੋ।
ਹੂੰ
ਗਾੜੀਆਂ ਕਈ ਨਹੀਂ ਢੱਕਦੇ, ਕਈ ਬੋਲ ਪੈਂਦੇ ਆ, ਤੇ ਫਿਰ ਆਪਾਂ ਵੀ ਫਿਰ ਉਹ ਬੋਲਣਾ ਹੀ, ਗਰਮ ਹੋਣਾ ਹੀ ਆ, ਕਿਉਂਕਿ ਹੁਣ ਸ਼ਹੀਦੀ ਦੇ ਗਿਆ ਹੁਣ।
ਹੂੰ। ਨਾ ਠੀਕ ਆ, ਤੁਹਾਡੀ ਡਿਊਟੀ ਆ।